ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਕੀ ਧਰਮਕੋਟ ਰੰਧਾਵਾ ਦੇ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿੱਕੀ ਹਾਰਡਵੇਅਰ ਸਟੋਰ ਦੇ ਮਾਲਿਕ ਦਿਨੇਸ਼ ਕੁਮਾਰ ਉਰਫ ਬੌਬੀ ਨੇ ਦੱਸਿਆ ਕਿ ਕੱਲ ਬੀਤੀ ਸ਼ਾਮ ਕਰੀਬ 6 ਵਜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨ ਵੱਲੋਂ ਉਹਨਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਕੇ ਫਰਾਰ ਹੋ ਗਏ। ਗਨੀਮਤ ਇਹ ਰਹੀ ਕਿ ਗੋਲੀ ਦੁਕਾਨ ਦੀ ਦੀਵਾਰ ਵਿੱਚ ਲੱਗੀ ਹੈ। ਜੇਕਰ ਨਿਸ਼ਾਨਾ ਇੱਧਰ ਉੱਧਰ ਲੱਗਦਾ ਤਾਂ ਵੱਡੀ ਜਾਨੀ ਨੁਕਸਾਨ ਹੋ ਸਕਦਾ ਸੀ। ਜ਼ਿਕਰਯੋਗ ਹੈ ਕਿ ਇਸ ਦੁਕਾਨ ਦੇ ਉੱਤੇ ਪਹਿਲਾਂ ਵੀ ਦੋ ਵਾਰ ਹਮਲਾ ਹੋ ਚੁੱਕਿਆ ਹੈ। ਉਹਨਾਂ ਦੇ ਦੋਸ਼ੀ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਹਨ। ਗੋਲੀਆਂ ਚਲਾਉਣ ਵਾਲਿਆਂ ਤੋਂ ਅੱਕੇ ਵਪਾਰੀਆਂ ਵੱਲੋਂ ਹਮਲਾਵਰ ਦਾ ਕਰੀਬ 10 ਕਿਲੋਮੀਟਰ ਤੱਕ ਪਿੱਛਾ ਕੀਤਾ ਗਿਆ। ਉਹਨਾਂ ਨੇ ਉੱਪਰ ਕਰੀਬ ਤਿੰਨ ਰਾਊਂਡ ਫਾਇਰ ਵੀ ਕੀਤੇ ਗਏ, ਪਰ ਉਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਦੁਕਾਨਦਾਰ ਦੇ ਦੱਸਣ ਦੇ ਮੁਤਾਬਿਕ ਉਹਨਾਂ ਦੇ ਕੋਲੋਂ ਨਿਸ਼ਾਨ ਸਿੰਘ ਨਾਮਕ ਵਿਅਕਤੀ, ਜੋ USA ਦੇ ਨੰਬਰ ਤੋਂ ਲਗਾਤਾਰ 40 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਿਹਾ ਸੀ, ਜਿਸ ਦੇ ਚਲਦੇ ਉਹਨਾਂ ਵੱਲੋਂ ਦੁਕਾਨ ਉੱਤੇ ਗੋਲੀਆਂ ਚਲਾਈਆਂ ਗਈਆਂ। ਇਸ ਮੌਕੇ ਪੀੜਤ ਦੁਕਾਨਦਾਰ ਨੇ ਪੰਜਾਬ ਪੁਲਿਸ ਦੇ ਵਿੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਗੋਲੀ ਚਲਾਉਣ ਵਾਲੇ ਹਮਲਾਵਰਾਂ ਨੂੰ ਜਲਦੀ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ। ਇਸ ਸੰਬੰਧੀ ਪੁਲਿਸ ਚੌਕੀ ਧਰਮਕੋਟ ਰੰਧਾਵਾ ਵਿੱਚ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਫਿਰੌਤੀ ਦਾ ਹੀ ਮਾਮਲਾ ਹੈ।
ਕੀ ਫਿਰੌਤੀ ਕੌਣ ਮੰਗ ਰਿਹਾ?
ਪੈਸੇ ਮੰਗਦੇ ਆ ਜੀ।
ਕੌਣ ਮੰਗ ਰਿਹਾ ਜੀ?
ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ।
ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ?
ਹਾਂਜੀ, 40 ਲੱਖ ਦੀ।
ਇਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਕੀਤਾ ਸਰ।
ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ?
ਹਾਂਜੀ, ਦੋ ਵਾਰੀ ਅੱਗੇ ਹੋ ਗਿਆ ਜੀ।
ਤੇ ਵਿੱਚ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ?
ਹਾਂਜੀ।
ਉਹ ਦੋਸ਼ੀ ਕੀ ਫੜੇ ਗਏ ਕਿ ਨਹੀਂ?
ਉਹ ਦੋਸ਼ੀ ਪਹਿਲੇ ਤੇ ਸਾਡੇ 2023 ਚ ਜਿਹੜੇ ਹੋਏ ਅੰਦਰ ਆ।
ਹਾਂਜੀ।
ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜ਼ਮਾਨਤ ਹੋ ਗਈ।
ਅੱਛਾ।
ਹਾਂਜੀ।
ਜਿਹੜੀ ਕੱਲ ਗੋਲੀ ਚੱਲੀ ਉਹ ਕਿੱਥੇ ਲੱਗੀ ਹੈ ਜੀ?
ਤਾਂ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ।
ਠੀਕ ਹੈ, ਤੇ ਇਹਦੇ ਸੰਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਤੇ ਹੀ ਹੈ ਜੀ ਪੂਰਾ ਜ਼ੋਰ ਨਾਲ ਛਾਣਬੀਣ ਨਹੀਂ ਕਰਨ।
ਤੇ ਸੀਸੀਟੀਵੀ ਵਗੈਰਾ ਕੈਮਰੇ 'ਚ ਆਈ?
ਹਾਂਜੀ, ਆਏ ਆ ਜੀ, ਉਹ ਤੇ ਮੂੰਹ ਬੰਨੇ ਆ ਜੀ। ਹਾਂਜੀ।
ਸਾਨੂੰ ਪਤਾ ਲੱਗਾ ਕਿ ਵੀ ਤੁਹਾਡੇ ਵੱਲੋਂ ਵੀ ਪਿੱਛੇ ਮਗਰ ਉਹ ਜਿਹੜੇ ਵਿੱਚ ਭੱਜ ਨੱਸ ਗਏ।
ਹਾਂਜੀ, ਸਾਡੇ ਬੰਦੇ ਗਏ ਮਗਰ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਫਾਇਰ ਕੱਢੇ ਆ।
ਹਾਂਜੀ। ਹਾਂਜੀ।
ਥੋੜਾ ਹੀ ਫਰਕ ਰਹਿ ਗਿਆ ਸਰ, ਇਹਦਾ ਕੱਲ ਕਾਬੂ ਆ ਜਾਣੇ।
ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ?
ਤੇਰਾ ਅੱਛਾ ਜੀ ਸਰ।
ਤੇ ਤੁਹਾਨੂੰ ਪੁਲਿਸ ਵੱਲੋਂ ਮੇਰੇ ਖਿਆਲ ਮਿਲੀ ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਹੋਈ ਹੈ।
ਹਾਂਜੀ, ਮਿਲੀ ਹੈ। ਹਾਂਜੀ, ਮਿਲੀ।
ਉਦੋਂ ਇੱਥੇ ਮੌਜੂਦ ਸਨ?
ਹਾਂਜੀ, ਮੌਜੂਦ ਹੈ।
ਤੇ ਇਹਨਾਂ ਵੱਲੋਂ ਕੀਤਾ ਕੋਈ?
ਪਰ ਆਪਾਂ ਅੰਦਰ ਹਾਂ, ਜਿੰਨਾ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ।
ਕਾਹਤੇ ਸਵਾਰ ਸੀ ਉਹ?
ਹਾਂਜੀ।
ਕਾਹਤੇ ਸਵਾਰ ਸੀ ਉਹ?
ਮੋਟਰਸਾਈਕਲ ਤੇ।
ਤੁਸੀਂ ਕਹਿ ਰਹੇ ਨਾ ਪਹਿਲਾਂ ਇੱਕ ਦੋ ਰਾਊਂਡ ਉਹਨਾਂ ਨੇ।
ਹਾਂ, ਰਾਉਂਡ ਨਹੀਂ ਕੱਢੇ, ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਉਹਨਾਂ ਗੇੜੇ, ਚੌਥੇ ਫੇਰੇ ਆਣ ਕੇ ਫਾਇਰਿੰਗ ਕੀਤੀ ਹੈ।
ਅੱਛਾ ਜੀ। ਕੋਈ ਤੁਹਾਨੂੰ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਕੋਈ ਸ਼ੱਕ ਨਹੀਂ ਸਰ।
ਕਿੰਨੇ ਰਾਊਂਡ ਜਿਹੜੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਇੱਕੋ ਰਾਉਂਡ ਕੱਢਿਆ ਉਹਨਾਂ ਨੇ।
ਹੁਣ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਜੀ ਸਾਨੂੰ ਸਹੀ ਫੈਸਲਾ ਦੇਵੇ, ਸਾਡੀ ਜਾਨ ਮਾਲ ਦੀ ਰਾਖੀ ਰੱਖੇ।
ਉਹ ਜਿਹੜੀ ਤੁਹਾਨੂੰ ਥ੍ਰੈਡ ਕਾਲਸ ਆ ਰਹੀਆਂ ਨੇ, ਇੱਥੇ ਲੋਕਲ ਨੰਬਰ ਤੋਂ ਆ ਰਹੀਆਂ ਕਿ ਕਿੱਥੋਂ ਦਾ ਵੈਸੇ ਨੰਬਰ ਲੱਗ?
ਨਹੀਂ ਜੀ, ਬਾਹਰ ਦੇ ਨੰਬਰ ਤੋਂ। USI ਦੇ।
US ਦਾ?
ਹਾਂਜੀ।
ਕੀ ਆਪਣਾ ਕੀ ਨਾਮ ਕੀ ਦੱਸਦਾ ਹੈ?
ਨਿਸ਼ਾਨ ਸਿੰਘ।
ਅੱਛਾ। ਤੇ ਤੁਸੀਂ ਉਹਨੂੰ ਜਾਣਦੇ ਵੈਸੇ?
ਨਹੀਂ ਜੀ।
ਕਿਸੇ ਤੇ ਤੁਹਾਨੂੰ ਸ਼ੱਕ ਹੋਵੇ?
ਨਾ ਨਾ, ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ।
ਹੂੰ ਹੂੰ।
ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਕੇ ਜਿਹੜੀ ਹੈਗੀ 6:20 ਤੇ ਕੋਈ ਗੋਲੀ ਚੱਲੀ ਹੈਗੀ ਧਰਮਕੋਟ ਰੰਧਾਵਾ, ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ।
ਕੀ ਮਸਲਾ, ਮਤਲਬ ਕਿਹਦੇ ਤੇ ਗੋਲੀ ਚੱਲੀ, ਕਿਹਨੇ ਚਲਾਈ?
ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ ਜੀ।
ਔਰ
ਸਰ, ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ, ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ?
ਹਾਂਜੀ, ਜਿਹੜਾ ਪਹਿਲਾਂ ਮੁਕੱਦਮਾ ਦੋਸ਼ੀ ਅਰੈਸਟ ਹੈ, ਜੇਲ੍ਹ ਦੇ ਵਿੱਚ ਨੇ ਸਰ।
ਤੇ ਸਰ, ਕੀ ਮੈਟਰ ਕੀ ਲੱਗਦਾ, ਬਾਰ-ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਰ ਰਹੇ?
ਇਹ ਜਾਂਚ ਦਾ ਵਿਸ਼ਾ ਹੈ ਜੀ, ਆਪਾਂ ਉਸ ਦੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਤੁਹਾਨੂੰ ਸਭ ਕੁਝ ਦੱਸਾਂਗੇ ਜੀ।
ਤੁਸੀਂ ਸਰ CCTV ਕੈਮਰੇ ਖੰਗਾਲ ਰਹੇ, ਕੋਈ ਫੋਟੋਜ਼ ਵਗੈਰਾ ਮਿਲੀ ਉਹਨਾਂ ਦੀ?
ਅਤੇ ਚੱਲ ਰਿਹਾ ਜੀ, ਜਾਂਚ ਚੱਲਦੀ ਪਈ ਹੈ।
ਤੇ ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਜੀ?
FIR lodge ਕੀਤੀ ਹੋਈ ਹੈ ਜੀ ਆਪਾਂ।